ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਗੀਜਾ ਜੜਨਾ ਦੱਸਾਂਗੀ ਵੀ ਗੀਜਾ ਕਿਵੇਂ ਜੜੀਦਾ। ਮੈਂ ਕਮੀਜ਼ ਕੁੜਤਾ ਤਿਆਰ ਕਰ ਰੱਖਿਆ ਹੈ। ਕੁੜਤਾ ਤਿਆਰ ਕਰਕੇ ਕਾਲਰ ਮੈਂ ਜੜ ਰੱਖੇ ਨੇ। ਉਹਦਾ ਜਿਹੜਾ ਆਪਾਂ ਗੀਜੇ ਦਾ ਮੂੰਹ ਕਹਿ ਦਿੰਦੇ ਆ, ਮੰਨ ਕੇ ਚੱਲੋ ਵੀ ਮੂਹਰੀ ਹੈ ਗੀਜੇ ਦੀ, ਉਹ ਮੈਂ ਤਿਆਰ ਕਰ ਰੱਖੀ ਹੈ ਲੇੜ ਸਿਉਣ ਮਾਰ ਕੇ। ਆਹ ਵੇਖੋ, ਇਹਨੂੰ ਹੁਣ ਆਪਾਂ ਕੁੜਤੇ ਦਾ ਪੁੱਠਾ ਪਾਸਾ ਉੱਪਰ ਰੱਖਾਂਗੇ। ਉੱਪਰ ਰੱਖ ਕੇ ਜਿਹੜਾ ਹੁਣ ਆਪਾਂ ਇਹ ਇੱਕੋ ਜਿਹੇ ਰੱਖਣ ਵਾਸਤੇ ਇਹਨੂੰ ਆਪਾਂ ਐਸ ਲੋਟ ਪੱਗ ਪਿੰਨ ਲਾ ਲਾਂਗੇ। ਤੇ ਪੱਗ ਪਿੰਨ ਲੱਗ ਗਿਆ ਜੀ। ਪੱਗ ਪਿੰਨ ਲਾ ਕੇ ਉਦੋਂ ਬਾਅਦ ਮੈਂ ਗੀਜਾ ਤਿਆਰ ਕੀਤਾ ਹੋਇਆ। ਵੇਖੋ, ਆਹ ਗੀਜੇ ਦਾ ਥੈਲਾ ਜੀ। ਗੀਜੇ ਦਾ ਥੈਲਾ ਜਿਹੜਾ, ਇਹਦਾ ਮੂੰਹ ਤੋਂ ਆਪਾਂ ਅੱਧ ਤੇ ਇੱਕ ਨਿਸ਼ਾਨ ਲਾਇਆ ਹੋਇਆ ਜੀ, ਟੱਕ ਟੱਕ ਲਾ ਕੇ ਲਾਇਆ ਹੋਇਆ। ਇਹਨੂੰ ਆਪਾਂ ਸਿੱਧਾ ਹੀ ਰੱਖਣਾ ਗੀਜੇ ਨੂੰ। ਕਮੀਜ਼ ਕੁੜਤੇ ਦਾ ਪੁੱਠਾ ਪਾਸਾ ਰੱਖਿਆ ਹੋਇਆ ਜੀ ਆਪਾਂ ਉੱਪਰ। ਆ ਵੇਖੋ, ਆ ਜਿਹੜੀ ਇੱਥੋਂ ਸਿਲਾਈ, ਇਦੋਂ ਆਪਾਂ ਥੱਲੇ ਗੀਜਾ ਰੱਖਣਾਗਾ ਤਿਆਰ ਕਰਿਆ ਹੋਇਆ। ਜਿਹੜਾ ਆਪਾਂ ਗੀਜੇ ਦਾ ਨਿਸ਼ਾਨ ਲਾਇਆ ਹੋਇਆ ਟੱਕ ਅੱਧ ਤੇ, ਉਹ ਨਿਸ਼ਾਨ ਨੂੰ ਆਪਾਂ ਜਿਹੜੀ ਆ ਚੀਜ਼ ਉੱਪਰ ਵੱਲ ਜਾਂਦੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮੂਧਾ ਮਾਰ ਲਾਂਗੇ। ਮੂਧਾ ਮਾਰ ਕੇ ਉਦੋਂ ਬਾਅਦ ਆ ਜਿਹੜਾ ਥੈਲਾ ਇਹਨੂੰ ਉੱਪਰਲੀ ਸਾਈਡ ਉਲਟਾ ਦਾਂਗੇ। ਇਹ ਗੁੰਮ ਵਾਲਾ ਆਹ ਲੱਗੇਗਾ ਗੀਜਾ, ਇਹਦੀ ਸਿਉਣ ਉੱਪਰ ਨਹੀਂ ਆਏਗੀ। ਆਹ ਵੇਖੋ, ਇਹ ਜਿਹੜਾ ਇਹ ਟੱਕ ਹੈ, ਇਹ ਆਪਾਂ ਸਿਲਾਈ ਦੇ ਉੱਪਰ ਹੀ ਰੱਖਣਾ ਐਸ ਲੋਟ। ਆ ਵੇਖੋ, ਆ ਸਿਲਾਈ ਹੈ, ਆ ਗੀਜੇ ਦਾ ਜਿਹੜਾ ਅੱਧ ਹੈ ਕਰਿਆ ਹੋਇਆ ਕੱਪੜੇ ਦਾ, ਉਹ ਰੱਖਿਆ ਹੋਇਆ ਅੱਧ, ਆਪਾਂ ਇਹਦੀ ਸੇਧ ਤੇ ਐਸ ਲੋਟ ਰੱਖਾਂਗੇ। ਐਸ ਲੋਟ ਰੱਖ ਕੇ ਹੁਣ ਆਪਾਂ ਸਿਲਾਈ ਲਾਵਾਂਗੇ। ਇਹ ਅੱਧ ਤੇ ਟੱਕ ਚਾਹੀਦਾ, ਜਮਾ ਅੱਧ ਦੇ ਉੱਤੇ ਟੱਕ ਹੋਵੇ, ਉਧਰੋਂ ਸਿਉਣ ਤੇ ਉਧਰੋਂ ਟੱਕ ਤੇ। ਇਹਨੂੰ ਆਪਾਂ ਐਸ ਲੋਟ ਕਰ ਲਾਂਗੇ ਨਿਸ਼ਾਨੀ, ਸਿਉਣ ਦੇ ਉੱਪਰ ਹੀ ਟੱਕ ਹੋਵੇ। ਇਹਨੂੰ ਸੇਧ ਦੀ ਸੇਧ ਤੇ ਸਿਉਣ ਲਾ ਲਾਂਗੇ। ਹੁਣ ਜਦੋਂ ਆਪਾਂ ਇੱਥੋਂ ਮੋੜਨਾ, ਇਹ ਵੇਖੋ, ਆਪਾਂ ਮਾੜੀ ਜੀ ਸਿਉਣ ਅੱਗੇ ਲੈ ਕੇ ਗਏ ਆ ਗੀਜੇ ਤੋਂ, ਇਹਨੂੰ ਗੀਜੇ ਨੂੰ ਐਸ ਲੋਟ ਪਲਟਾ ਦਾਂਗੇ। ਪਲਟਾ ਕੇ ਉਦੋਂ ਬਾਅਦ ਜਿਹੜਾ ਇਹ ਕੱਪੜਾ ਆਪਾਂ ਇਹਨੂੰ ਮੋੜ ਕੇ ਉਸੇ ਤਰ੍ਹਾਂ ਹੀ ਸਿਉਣ ਲਾਵਾਂਗੇ। ਇੱਥੋਂ ਆਪਾਂ ਸਿਉਣ ਥੋੜੀ ਜੀ ਪੱਕੀ ਕਰਾਂਗੇ ਕਿ ਉਧੜੇ ਨਾ। ਜਿਹੜੀ ਹੁਣ ਆਪਣੇ ਆਪ ਭਾਣ ਵੱਜੀ ਹੋਈ ਹੈ ਪ੍ਰੈਸ ਦੀ, ਇਹ ਸਿਉਣ ਦੇ ਉੱਪਰ ਹੀ ਚਾਹੀਦੀ ਹੈ ਗੀਜੇ ਦਾ ਕੋਨਾ ਬਣਨ ਵਾਸਤੇ।
ਹੁਣ ਆਪਾਂ ਇਹਨੂੰ ਗੀਜੇ ਨੂੰ ਉੱਚਾ ਕਿੰਨਾ ਕੁ ਲੈ ਕੇ ਜਾਣਾ, ਆਹ ਵੇਖੋ, ਆਹ ਸਿਉਣ ਇੱਥੇ ਆ, ਇਹ ਤੋਂ ਆਪਾਂ ਅੱਧਾ ਪੌਣਾ ਇੰਚ ਉੱਪਰ ਮੋੜਾਂਗੇ। ਐਸ ਲੋਟ। ਜਿਹੜੀ ਇਹ ਕਿਨਾਰੀ ਹੈ, ਕਿਨਾਰੀ ਤੋਂ ਆਪਾਂ ਐਸ ਲੋਟ ਤਿੱਖਾ ਮੋੜ ਲਾਂਗੇ ਇਹਨੂੰ, ਐਸ ਲੋਟ। ਇਹਦੀ ਚੁੰਝ ਬਣਾ ਲੈਣੀ ਆਪਾਂ ਤਿੱਖੀ, ਨਾ ਬਾਹਲੀ ਤਿੱਖੀ ਹੋਵੇ ਤੇ ਨਾ ਬਾਹਲੀ ਚੌੜਾਈ 'ਚ ਹੋਵੇ। ਆ ਵੇਖੋ, ਇਧਰੋਂ ਆਪਾਂ ਐਸ ਲੋਟ ਇਹਦੇ ਸੇਧ ਤੇ ਹੀ ਇਹ ਨਿਸ਼ਾਨ ਸਿਉਣ ਲੈ ਕੇ ਜਾਵਾਂਗੇ। ਇਹਦੇ ਵਿੱਚ ਕੋਈ ਵੀ ਵਾਲ ਪੈਣਾ ਨਹੀਂ ਚਾਹੀਦਾ, ਨਾ ਉੱਪਰਲੇ ਕੱਪੜੇ ਦੇ ਵਿੱਚ ਨਾ ਕੁੜਤੇ ਵਾਲੇ ਕੱਪੜੇ ਦੇ ਵਿੱਚ। ਆ ਵੇਖੋ, ਇਹਨੂੰ ਫੇਰ ਜਦੋਂ ਆਪਾਂ ਉਰੇ ਆਵਾਂਗੇ, ਸਿਲਾਈ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਉੱਥੇ ਆ ਕੇ ਆਪਾਂ ਦੁਬਾਰਾ ਫੇਰ ਉਹਨੂੰ ਪੱਕੀ ਕਰਨੀ ਆ। ਤੇ ਇਹ ਜਿਹੜਾ ਥੈਲਾ ਵੇਖੋ, ਇਹਨੂੰ ਆਪਾਂ ਪਿੱਛੇ ਹਟਾ ਦਾਂਗੇ, ਕੁੜਤੇ ਦੀ ਉੱਪਰਲੀ ਸਾਈਡ ਕਰ ਦਾਂਗੇ। ਹੁਣ ਆਪਾਂ ਇੱਥੋਂ ਥੋੜਾ ਜਿਹਾ ਫੇਰ ਮੋੜ ਲਾ ਕੇ ਸਿਉਣ ਪੱਕੀ ਕਰਾਂਗੇ ਕਿ ਸਿਉਣ ਉਧੜੇ ਨਾ। ਹੁਣ ਆਪਣਾ ਗੀਜਾ ਬਿਲਕੁਲ ਲੱਗ ਕੇ ਤਿਆਰ ਆ। ਹੁਣ ਮੈਂ ਤੁਹਾਨੂੰ ਇਹਨੂੰ ਸਿੱਧਾ ਕਰਕੇ ਦਿਖਾ ਰਹੀ ਹਾਂ। ਆ ਦੇਖੋ, ਇਹਦੇ ਵਿੱਚ ਕੋਈ ਵੀ ਵਾਲ ਨਹੀਂ ਹੈਗਾ, ਸਾਰੀ ਸਿਉਣ ਜਿਹੜੀ ਹੈ ਉਹ ਸਾਫ਼ ਆ ਰਹੀ ਹੈ। ਜਿਹੜਾ ਇਹ ਆਪਾਂ ਪੱਗ ਪਿੰਨ ਲਾਉਣੇ ਆ, ਇਹਦੇ ਵਿੱਚ ਕੱਪੜਾ ਘੱਟ ਵੱਧ ਨਹੀਂ ਰਹਿੰਦੀ, ਇਹ ਸਾਰੀ ਸਿਉਣ ਦੋਵਾਂ ਸਾਈਡ ਇੱਕੋ ਜਿਹੀ ਆ ਜਾਂਦੀ ਹੈ। ਆ ਵੇਖੋ, ਹੁਣ ਮੈਂ ਤੁਹਾਨੂੰ ਪੱਗ ਪਿੰਨ ਕੱਢ ਕੇ ਦਿਖਾਉਣੀ ਆ। ਆ ਵੇਖੋ, ਇਹ ਇਹਨਾਂ ਦੀ ਗੀਜੇ ਦੀ ਮੂਹਰੀ ਆ ਗਈ। ਲੱਗ ਗਿਆ ਨਾ ਗੀਜਾ ਜੀ, ਜਮਾ ਸਹੀ ਲੱਗਿਆ, ਭੋਰਾ ਵੀ ਇਹਦੇ ਵਿੱਚ ਵਲ ਨਹੀਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।